ਸਾਨੂੰ ਰਾਤ ਨੂੰ ਛਲੇਡਾ ਮਿਲ ਗਿਆ।
ਹੂੰ।
ਮੈਂ ਤਾਂ ਪਹਿਲਾਂ ਹੈਰਾਨ ਰਹਿ ਗਿਆ ਵੀ ਛਲੇਡਾ ਕੀ ਹੁੰਦਾ ਵਾ।
<laughs> ਕਿਉਂਕਿ ਨਾਂ ਵੀ ਅਜੀਬ ਆ ਨਾ।
ਹਾਂਜੀ ਹਾਂ, ਅਲੇ ਮੈਂ ਕਿਹਾ ਯਾਰ ਇਹ ਤਾਂ ਵੀ ਮੈਂ ਨਾਂ ਪਹਿਲੀ ਵਾਰੀ ਸੁਣਿਆ ਵਾ।
ਹੂੰ ਹੂੰ।
ਉਹ ਕਹਿੰਦੇ ਵੀ ਆਏ ਜਾਣੇ ਦੇ ਛੋਟਾ ਜਿਹਾ ਮੇਮਣਾ ਫਿਰਦਾ ਸੀਗਾ, ਰਾਤ ਦਾ ਟਾਈਮ ਸੀਗਾ, ਸੁੰਨੀ ਜਗ੍ਹਾ ਸੀ।
ਅੱਛਾ ਜੀ। ਹੂੰ
ਕਹਿੰਦਾ ਮੈਂ ਚੱਕਿਆ, ਚੱਕ ਕੇ ਆਪਣੇ ਮੋਢੇ 'ਤੇ ਰੱਖ ਲਿਆ। ਕਹਿੰਦੇ ਉਹਨੇ ਲੱਤਾਂ ਲੰਬੀਆਂ ਕਰ ਲਈਆਂ, ਜਾਣੀ ਉਹ ਕੋਈ ਵੀ ਰੂਪ ਬਦਲ ਲੈਂਦਾ ਵਾ, ਕੁਛ ਵੀ ਕਰ ਸਕਦਾ।
ਹੂੰ
ਤੁਸੀਂ ਨਾਮ ਜਪਦੇ ਹੋ, ਮੈਨੂੰ ਛਲੇਡਾ ਤੰਗ ਕਰਦਾ ਵਾ।
ਹੂੰ ਹੂੰ
ਜੇ ਜਾਣੀ ਦੀ ਮੈਂ ਤੁਹਾਡੇ ਕੋਲ ਜਾ ਕੇ ਤੁਹਾਡੀ ਸੰਗਤ ਦੇ ਵਿੱਚ ਰਹੂੰਗਾ, ਤੁਹਾਡੇ ਕੋਲੋਂ ਕੋਈ ਮਹਾਰਾਜ ਦੀ ਬਾਣੀ ਬਾਰੇ ਜਾਣੀ ਦੀ ਸਿੱਖੂੰਗਾ, ਛਲੇਡਾ ਦਾ ਕੀ ਕੁਛ ਵੀ ਉਹਦੇ ਨੇੜੇ ਨਹੀਂ ਆਉਂਦਾ ਹੈ।
ਹੂੰ। ਜਿਹੜਾ ਛਲੇਡਾ ਤੁਸੀਂ ਕਹਾਣੀ ਸਾਨੂੰ ਸੁਣਾ ਰਹੇ ਹੋ, ਇਹ ਮਤਲਬ ਬੰਦੇ ਸੱਚੀ ਘਟਨਾ ਤੁਹਾਨੂੰ ਸੁਣਾਈ ਸੀ ਕਿਸੇ ਨੇ?
ਹਾਂਜੀ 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 ਹਾਂ, ਬਿਲਕੁਲ ਸੱਚੀ ਘਟਨਾ। ਉਹਨੇ ਹੋਰ ਵੀ ਦੱਸਿਆ, ਕਹਿੰਦਾ ਵੀ ਉਹ ਕਿਸੇ ਵੀ ਰੂਪ ਧਾਰ ਲੈਂਦਾ, ਕੁਛ ਵੀ ਬਣ ਸਕਦਾ ਵਾ।
ਅੱਛਾ ਜੀ।
ਯਾਨੀ ਕਹਿਣ ਦਾ ਮਤਲਬ ਬੰਦੇ ਦੇ ਦਿਮਾਗ ਦੇ ਇੰਨਾ ਕੁ ਅਸਰ ਕਰ ਦਿੰਦਾ ਵੀ ਬੰਦਾ ਘਬਰਾ ਕੇ। ਉਹਨੇ ਜਿੱਦਾਂ ਉਹ ਦੱਸਿਆ ਸੀ ਵੀ ਇੱਕ ਵਾਰੀ ਮੇਮਣੇ ਦੇ ਰੂਪ ਦੇ ਵਿੱਚ ਕਰਿਆ, ਇੱਕ ਵਾਰੀ ਜਾਣੀ ਦੀ ਕੋਈ ਪੰਛੀ ਸੀਗਾ।
ਹੂੰ
ਯਾਨੀ ਕਹਿਣ ਦਾ ਮਤਲਬ ਕੋਈ ਵੀ ਰੂਪ ਧਾਰਨ ਕਰ ਸਕਦਾ, ਜਿੱਦਾਂ ਇੱਛਾਧਾਰੀ ਨਾਗ ਸੁਣਿਆ ਹੋਣਾ ਜੀ ਤੁਸੀਂ, ਇੱਛਾਧਾਰੀ ਨਾਗ ਕੋਈ ਵੀ ਰੂਪ ਧਾਰਨ ਕਰ ਸਕਦਾ।
ਹੂੰ। ਜੀ।
12 ਤੋਂ 3 ਦਾ ਜਿਹੜਾ ਟਾਈਮ ਆ, ਵੀ ਕਦੇ ਵੀ ਜਾਣੀ ਦੀ ਕਹਿਣ ਦਾ ਮਤਲਬ ਇਸ ਵੇਲੇ ਕਿਸੇ ਨੂੰ ਜਾਣੀ ਦੀ ਭਿਕਸ਼ਾ ਨਹੀਂ ਦੇਣੀ ਚਾਹੀਦੀ, ਕਿਉਂਕਿ 12 ਤੋਂ 3 ਜਿਹੜਾ ਭੂਤਾਂ ਪ੍ਰੇਤਾਂ ਦਾ ਟਾਈਮ ਦੱਸਿਆ ਜਾਂਦਾ ਵੀ ਸਿਖਰ ਦੁਪਹਿਰੇ 'ਚ।
ਹੂੰ। ਜੀ। ਅੱਛਾ ਜੀ।
ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਹੁੰਦਾ ਵਾ।
ਠੀਕ ਹੈ ਜੀ।
ਜੇ ਅੱਜ ਸੂਰਜ 5:30 ਵਜੇ ਚੜ੍ਹਦਾ ਤਾਂ 1:15 ਵਜੇ ਅੰਮ੍ਰਿਤ ਵੇਲਾ ਵਾ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਅਤੇ ਚਾਹੇ ਜਪਜੀ ਸਾਹਿਬ ਦੀ ਬਾਣੀ, ਚਾਹੇ ਸਿਮਰਨ, ਕੁਛ ਵੀ ਬੰਦਾ ਕਰਦਾ, ਮੈਂ ਕਹਿੰਦਾ ਸਾਰੀ ਦਿਹਾੜੀ ਇੰਨਾ ਕੁ ਆਨੰਦ ਬਣਿਆ ਰਹਿੰਦਾ ਵਾ।
ਹੂੰ ਹੂੰ
ਯਾਨੀ ਹੋਰ ਇਲਾਜ ਸਭ ਤੋਂ ਸੌਖਾ ਜੀ। ਫਰਜ਼ ਕਰੋ ਬਈ ਕੋਈ ਵੀ ਬੰਦਾ ਜਿਹਨੂੰ ਇਹ ਚੀਜ਼ਾਂ ਤੰਗ ਕਰਦੀਆਂ ਨੇ, ਠੀਕ ਹੈ ਜੀ, ਚਾਹੇ ਅੱਖਾਂ ਬੰਦ ਕਰੇ ਚਾਹੇ ਖੁੱਲ੍ਹੀਆਂ ਰੱਖੇ, 5 ਮਿੰਟ ਮੂਲ ਮੰਤਰ ਦਾ ਸਿਮਰਨ ਕਰ ਲਵੇ।
ਹੂੰ
ਮੂਲ ਮੰਤਰ ਕੀ ਆ?
ਹੂੰ।
ਜੋ ਗੁਰੂ ਨਾਨਕ ਮਹਾਰਾਜ ਬੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹੇ, ਸਣੇ ਸਰੀਰ ਸੱਚਖੰਡ ਜਾ ਕੇ ਸੱਚਖੰਡ ਤੋਂ ਇਹ ਮੰਤਰ ਲੈ ਕੇ ਆਏ ਸੀ। ਇਹਦਾ ਨਾਮ ਆ ਮੂਲ ਮੰਤਰ।
ਠੀਕ ਹੈ।
ਪਰ ਬੇਨਤੀ ਹੈ ਵੀ ਜਿਹਨੂੰ ਵੀ ਇਹ ਚੀਜ਼ ਤੇਸਦੀ ਆ, ਤੰਗ ਕਰਦੀ ਆ, ਉਹਦਾ ਮਨ ਬਾਣੀ 'ਚ ਹਾਜ਼ਰ ਹੋਣਾ ਚਾਹੀਦਾ।
ਅੱਛਾ ਜੀ।
ਜੇ ਉਹਦਾ ਮਨ ਹਾਜ਼ਰ ਹੋ ਗਿਆ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਸ ਘਰ ਦੇ ਵਿੱਚ ਇਹ ਚੀਜ਼ ਨੇੜੇ ਵੀ ਆ ਜਾਵੇ।
ਹੂੰ। ਨਹੀਂ, ਇਹ ਚੀਜ਼ਾਂ ਕਿਵੇਂ ਬੰਦੇ ਨੂੰ ਟਾਰਗੇਟ ਕਰਦੀਆਂ ਨੇ? ਹੂੰ
ਉਹਨੂੰ ਕਹੇ ਵੀ ਤੂੰ ਰਿਸ਼ਤੇਦਾਰ ਬਾਅਦ 'ਚ, ਪਹਿਲਾਂ ਸਾਡਾ ਗੁਰੂ, ਅਸੀਂ ਗੁਰੂ ਦੇ ਸਿਧਾਂਤਾਂ ਤੋਂ ਪਰੇ ਨਹੀਂ ਹੋ ਸਕਦੇ।
ਹੂੰ। ਅੱਛਾ, ਰਿਸ਼ਤੇਦਾਰ ਸੀ ਤੁਹਾਡਾ?
ਹਾਂਜੀ ਹਾਂ। ਅਤੇ ਬਾਅਦ 'ਚ ਯਾਨੀ ਉਹ ਰੋਇਆ, ਫਿਰ ਕਹਿੰਦਾ ਦਬਾਅ ਪੈਦਾ, ਅਰਦਾਸ ਕੀਤੀ, ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਹੂੰ ਹੂੰ।
ਉਹਦਾ ਇੱਕੋ ਹੀ ਸਵਾਲ ਸੀ ਵੀ ਮੇਰੇ ਨਾਲ ਦੇ 50 ਵਾਰੀ ਜਾਣੀ ਦੀ ਮੈਂ ਜਾਣੀ ਦੀ ਵੀਜ਼ਾ ਲਾਇਆ ਪਰ ਲੱਗਿਆ ਨਹੀਂ ਹੈਗਾ, ਮੇਰੇ ਨਾਲ ਦੇ ਅੱਧੇ ਜਾਣੀ ਦੀ ਬਾਹਰ ਜਾ ਕੇ ਸੈੱਟ ਵੀ ਹੋ ਗਏ, ਵੀ ਮੈਂ ਇੱਥੇ ਹੀ ਰਹਿ ਗਿਆ।
ਵੀ ਕਰਿਆ ਕਰਾਇਆ ਕਿਸੇ ਨੇ ਪਹਿਲਾਂ ਕਦੇ?
ਹਾਂਜੀ ਹਾਂ, ਵੀ ਕਿਹਾ ਉਹਨੂੰ ਆ ਦਬਾਅ ਪੈਂਦਾ ਸੀਗਾ।
ਹੂੰ
ਅਤੇ ਘਰੇ ਦੇਖਿਆ, ਘਰੇ ਜਾ ਕੇ ਪਤਾ ਲੱਗ ਐਂ ਮਹਿਸੂਸ ਹੋਣ ਲੱਗ ਜਾਂਦਾ ਵੀ ਹੈ ਕੋਈ ਨਾ ਕੋਈ ਚੀਜ਼।
ਹੂੰ।
ਜਾਂ ਜਦੋਂ ਪਾਠ ਕਰਕੇ ਅਰਦਾਸ ਕੀਤੀ, ਹਾਂਜੀ ਸੀਗੀ, ਅਤੇ ਅੱਜ ਉਹ ਬੰਦਾ ਜਾਣੀ ਦੀ ਬਾਹਰ ਬੈਠਾ ਜੀ।
ਮਤਲਬ ਚੀਜ਼ ਸੀਗੀ ਕੋਈ।
ਤੇ ਜਿੱਦਾਂ ਹੁਣ ਧਿਆਨ ਤਾਂ ਜਾਣੀ ਦੀ ਹੋਰ ਪਾਸੇ ਆ, ਲੈਣ ਦੇਣ 100 ਜਾਣੇ ਦੀ ਸਿਰ ਟੈਨਸ਼ਨਾਂ ਬੰਦੇ ਤੇ ਹੁੰਦੀਆਂ ਨੇ, ਪਰ ਜਾਣੀ ਦੀ ਜਦੋਂ ਆਪਾਂ ਪੂਰੇ ਗੁਰੂ ਦੀ ਸ਼ਰਨ 'ਚ ਜਾ ਕੇ ਮਨ ਅਰਪਣ ਕਰਾਂਗੇ ਤਾਂ ਖੇਡ ਬਣਨੀ ਹੈ।
ਹੂੰ
ਜਿੱਦਾਂ ਕਹਿੰਦੇ ਮਨ ਵੇਚੇ, 18 ਨੰਬਰ ਅਸ਼ਟਪਦੀ ਦੇ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਹੂੰ ਹੂੰ
ਬਹੁਤ ਬੰਦੇ ਆ ਜਿਹੜੇ ਜਾਣੀ ਦੀ ਬਾਣੀ ਪੜ੍ਹਦੇ ਆ, ਜਪਜੀ ਸਾਹਿਬ 5 ਮਿੰਟ 'ਚ ਕਰ ਦਿੰਦੇ ਆ, 5 ਮਿੰਟ 'ਚ ਜਪਜੀ ਸਾਹਿਬ ਨਹੀਂ ਹੁੰਦਾ।
ਹੂੰ ਇੱਕ ਇਹ ਵੀ ਗੱਲ ਕਰਨ ਵਾਲੀ ਵੀ।
5 ਨੰਬਰ ਪੌੜੀ 'ਚ ਕੀ ਕਹਿੰਦੇ ਆ ਮਹਾਰਾਜ? ਗਾਵੀਏ ਸੁਣੀਏ। ਕਹਿੰਦੇ ਜਿਹੜਾ ਤੁਸੀਂ ਗਾ ਰਹੇ ਹੋ ਕਿ ਤੁਸੀਂ ਵੀ ਸੁਣ ਰਹੇ ਹੋ? ਸਾਨੂੰ ਤਾਂ ਇਹੀ ਪਤਾ ਲੱਗਦਾ ਇੱਕ ਓਂਕਾਰ ਦਾ ਸ਼ੁਰੂ ਕੀਤਾ ਸੀ, ਨਾਨਕ ਕੇਤੀ ਛੁੱਟੀ ਨਾਲ ਤੇ ਪਹੁੰਚ ਗਏ, ਧਿਆਨ ਪਤਾ ਨਹੀਂ ਕਿੱਥੇ। ਜਾਣੀ ਮਨ ਹਾਜ਼ਰ ਤਾਂ ਸਭ ਕੁਛ ਹਾਜ਼ਰ ਆ, ਮਨ ਗੈਰ ਹਾਜ਼ਰ ਤਾਂ ਸਭ ਕੁਛ ਗੈਰ ਹਾਜ਼ਰ ਆ। ਮਨ ਦੀ ਹਾਜ਼ਰੀ ਜ਼ਰੂਰੀ ਹੈ।
ਹੋਰ ਬਾਬਾ ਜੀ ਕੀ ਹਾਲ ਨੇ?
ਐਨ ਵਧੀਆ ਜੀ,
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕੀਤਾ ਤੇ ਦੁਬਾਰਾ ਤੁਸੀਂ ਟਾਈਮ ਦਿੱਤਾ ਆਪਾਂ ਨੂੰ।
ਬਹੁਤ ਧੰਨਵਾਦ ਵੀ ਜੀ। ਠੀਕ ਹੈ ਜੀ,
ਆਪਾਂ ਨਾ ਪਹਿਲਾਂ ਬਾਬਾ ਜੀ ਵੀਡੀਓ ਕੀਤੀ ਸੀ ਤੁਹਾਡੀ, ਆਪਾਂ ਸੀਗੀ ਉਹ ਭਟਕਦੀ ਆਤਮਾ ਬਾਰੇ, ਜਿਹਦੇ ਵਿੱਚ ਆਪਾਂ ਸੱਚੀ ਘਟਨਾ ਸੁਣਾਈ ਸੀਗੀ।
ਪੜ੍ਹ ਕੇ ਹਾਂਜੀ, ਸੱਚੀ ਕਹਾਣੀ ਸੀ।
ਉਹਦੇ ਵਿੱਚ ਮੈਨੂੰ ਲੱਗਦਾ 90% ਲੋਕਾਂ ਨੇ ਵਧੀਆ ਐਪਰੀਸ਼ੀਏਟ ਕੀਤਾ ਸੀ ਵੀ ਯਾਰ ਸਹੀ ਕਹਾਣੀ ਸੁਣਾਈ ਹੈ, ਕਿਉਂਕਿ ਗੁਰਬਾਣੀ ਦੇ ਅਨੁਸਾਰ ਤੁਸੀਂ ਕਹਾਣੀ ਸੁਣਾਈ ਸੀਗੀ, ਕੋਈ ਵਿੱਚ ਕਿੰਤੂ ਪਰੰਤੂ ਨਹੀਂ ਸੀਗਾ।
ਹਾਂਜੀ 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 ਹਾਂਜੀ।
ਪਰ ਕੁਛ ਕੁ ਲੋਕ ਹੁੰਦੇ ਨੇ ਜਿਹੜੇ ਦੁਬਿਧਾ 'ਚ ਫਸੇ ਹੁੰਦੇ ਨੇ।
ਚਲੋ ਉਹ ਵੀ ਆਪਣੀ ਥਾਂ 'ਤੇ ਸਹੀ ਹੈ ਜੀ।
ਹਾਂ, ਉਹ ਵੀ ਚਲੋ ਠੀਕ ਹੈ, ਸ਼ੰਕਾ ਕਰਦੇ ਆ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਜ ਇੱਕ ਅਜਿਹਾ ਇੱਕ ਹੋਰ ਵੱਖਰਾ ਟੌਪਿਕ ਆ, ਉਹ ਵੀ ਰਲਦਾ ਮਿਲਦਾ ਇਸੇ ਨਾਲ ਹੀ ਆ। ਉਹ ਇੱਕ ਆਮ ਤੌਰ 'ਤੇ ਆਪਾਂ ਦੇਖਿਆ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਕਾਫੀ ਜ਼ਿਆਦਾ, ਬਾਕੀ ਦੂਸਰੇ ਆਪਣਾ ਕੀ ਕਹਿੰਦੇ ਹੁੰਦੇ ਜਿੱਦਾਂ ਦੁਆਬਾ ਜਾਂ ਮਾਝੇ ਦੇ ਵਿੱਚ ਵੀ ਹੈਗਾ ਪ੍ਰਚਲਿਤ, ਉਹ ਹੈਗਾ ਸਲੇਡੇ ਬਾਰੇ।
ਠੀਕ ਹੈ ਜੀ। ਹਾਂਜੀ ਹਾਂਜੀ।
ਵੀ ਸਲੇਡਾ ਕੀ ਚੀਜ਼ ਆ, ਕਿੰਨੀਆਂ ਮਤਲਬ ਕਿਸ ਤਰ੍ਹਾਂ ਦੇ ਰੰਗ ਰੂਪ ਹੁੰਦੇ ਨੇ, ਜਾਂ ਕਦੋਂ ਇਹ ਕਿਹੜੇ ਬੰਦੇ ਨੂੰ ਦਿਸਦਾ, ਇਹਦੇ ਬਾਰੇ ਸਲੇਡੇ ਬਾਰੇ ਆਪਾਂ ਖੁੱਲ੍ਹ ਕੇ ਵਿਚਾਰਾਂ ਕਰਾਂਗੇ।
ਸਲੇਡੇ ਵਿੱਚ। ਠੀਕ ਹੈ ਜੀ,
ਕਾਫੀ ਲੋਕ ਮੰਨਦੇ ਵੀ ਇਹ ਚੀਜ਼ਾਂ ਹੈਗੀਆਂ ਨੇ, ਕਈ ਲੋਕ ਕਹਿੰਦੇ ਨੇ ਵੀ ਇੰਨੀ ਮਨ ਦਾ ਵਹਿਮ ਆ। ਆਪਾਂ ਮੇਨ ਅੱਜ ਦਾ ਜਿਹੜਾ ਵਿਸ਼ਾ ਉਹ ਸਲੇਡੇ ਬਾਰੇ ਕਰਾਂਗੇ, ਤੇ ਸਲੇਡੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਪਰ ਸੰਗਤ ਨੂੰ ਬੇਨਤੀ ਹੈ ਜੀ ਬਈ ਅਸੀਂ ਲੋਕਾਂ ਨੂੰ ਜਾਣੀ ਵੀ ਵਹਿਮਾਂ ਭਰਮਾਂ ਦੇ ਵਿੱਚ ਪਾਉਣਾ ਜਾਣੀ ਸਾਡਾ, ਹਾਂਜੀ, ਸਾਡਾ ਇਹ ਜਾਣੀ ਮਕਸਦ ਨਹੀਂ ਹੈਗਾ।
ਹਾਂਜੀ, ਹਾਂ, ਸਭ ਤੋਂ ਪਹਿਲਾਂ ਇਹ ਜ਼ਰੂਰੀ ਆ। ਹੂੰ
ਸਾਡਾ ਜਾਣੀ ਮਕਸਦ ਆ ਟੁੱਟੇ ਹੋਏ ਨੂੰ ਗੁਰੂ ਨਾਲ ਜੋੜਨਾ ਜੀ।
ਜੋੜਨਾ।
ਦੇਖੋ ਜਿਹੜੇ ਬਾਣੀ ਦੇ ਨਾਲੋਂ ਟੁੱਟ ਗਏ ਆ, ਠੀਕ ਹੈ ਜੀ, ਸਮਝ ਲਓ ਵੀ ਉਹ ਜਿਉਂਦੇ ਹੀ ਭੂਤ ਆ, ਜਿਉਂਦੇ ਹੀ ਸਲੇਡਾ ਹੈ ਜੀ।
ਹੂੰ ਸਹੀ ਗੱਲ।
ਜਿਹੜਾ ਬੰਦਾ ਜਾਣੀ ਦੀ ਧਰਮ ਤੋਂ ਉਲਟ ਕੰਮ ਕਰਦਾ ਵਾ, ਠੀਕ ਹੈ ਜੀ, ਨਸ਼ੇ ਕਰਦਾ ਵਾ, ਚੋਰੀਆਂ ਕਰਦਾ ਵਾ, ਸ਼ਰਾਬ, ਮਾਸ ਜੋ ਵੀ ਲਾ ਲਓ, ਜਾਣੀ ਦੀ ਕਹਿਣ ਦਾ ਮਤਲਬ ਪਰਾਈ ਔਰਤ ਦਾ ਗਾਮੀ ਹੈ, ਠੀਕ ਹੈ ਜੀ, ਉਹ ਜਾਣੀ ਸਲੇਡੇ ਨਾਲ ਵੀ ਭੈੜਾ ਵਾ ਜੀ।
ਹਾਂਜੀ। ਹੂੰ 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 ਹੂੰ
ਸਲੇਡਾ ਜਾਣੀ ਦੀ ਜਿੱਦਾਂ ਜਾਣੀ ਦੀ ਅਸੀਂ ਸੁਣਿਆ ਜਾਂ ਸਾਡੇ ਜਾਣੀ ਦੀ ਬਜ਼ੁਰਗਾਂ ਨੇ ਦੱਸਿਆ ਸੀ, ਜਾਣੀ ਦੀ ਲੁਧਿਆਣੇ ਦੁਕਾਨ ਸੀਗੀ ਸਾਡੀ, ਜੋ ਸੱਚ ਹੈ ਜੀ,
ਹੂੰ ਹੂੰ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਸਾਨੂੰ ਰਾਤ ਨੂੰ ਸਲੇਡਾ ਮਿਲ ਗਿਆ।
ਹੂੰ
ਮੈਂ ਤਾਂ ਪਹਿਲਾਂ ਹੈਰਾਨ ਰਹਿ ਗਿਆ ਵੀ ਸਲੇਡਾ ਕੀ ਹੁੰਦਾ ਵਾ।
<laughs> ਕਿਉਂਕਿ ਨਾਂ ਵੀ ਅਜੀਬ ਆ ਨਾ।
ਹਾਂਜੀ ਹਾਂ, ਅਲੇ ਮੈਂ ਕਿਹਾ ਯਾਰ ਇਹ ਤਾਂ ਵੀ ਮੈਂ ਨਾਂ ਪਹਿਲੀ ਵਾਰੀ ਸੁਣਿਆ ਵਾ।
ਹੂੰ
ਉਹ ਦੱਸਦੇ ਸੀ ਉੱਥੇ ਜਾਣੀ ਦੀ ਮੈਟ ਦੀ ਚੱਕੀ ਸ਼ਿਮਲਾਪੁਰੀ ਜਾਣੀ ਦੀ ਬਾਲੇ ਦਾ ਢਾਬਾ ਹੁੰਦਾ ਸੀ।
ਲੁਧਿਆਣੇ।
ਹਾਂਜੀ ਹਾਂਜੀ, ਉਹਨਾਂ ਦੇ ਪਿਤਾ ਨੇ ਜਾਣੀ ਦੀ ਦੱਸਿਆ, ਜਾਣੀ ਜਿਹੜੇ ਬੰਦੇ ਨੇ ਦੱਸਿਆ, ਜੇ ਸਲੇਡੇ ਬਾਰੇ ਜਿਹਨੇ ਜਾਣੇ ਦੀ ਦੱਸਿਆ ਸੀ ਵੀ ਸਲੇਡਾ ਕੀ ਚੀਜ਼ ਆ, ਉਹ ਅੱਜ ਉਹ ਸਲੇਡੇ ਵਾਲਾ ਬੰਦਾ ਕੈਨੇਡਾ ਬੈਠਾ ਵਾ ਜੀ।
ਹਾਂਜੀ। ਹੂੰ ਹੂੰ ਵਾਹ ਜੀ ਵਾਹ।
ਠੀਕ ਹੈ ਜੀ। ਯਾਨੀ ਕਹਿੰਦਾ ਫਿਰ ਉਹਨੇ ਦੱਸਿਆ, ਕਹਿੰਦਾ ਕੁਛ ਨਹੀਂ, ਡਰ ਹੁੰਦਾ ਇਹ ਵਹਿਮ ਹੁੰਦਾ ਵਾ, ਯਾਨੀ ਹੁੰਦੀ ਜੀ ਜੇ ਜ਼ਰੂਰ ਆ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਪੁੱਛਿਆ ਵਾ ਯਾਨੀ ਬਜ਼ੁਰਗਾਂ ਨੂੰ, ਮੈਂ ਕਿਹਾ ਜੀ ਵੀ ਸਲੇਡਾ ਮੈਂ ਤਾਂ ਪਹਿਲੀ ਵਾਰੀ ਸੁਣਿਆ, ਵੀ ਦੱਸੋ ਤਾਂ ਸਹੀ ਉਹਦੇ ਬਾਰੇ ਕੀ ਤੁਸੀਂ।
ਠੀਕ ਹੈ ਜੀ। ਹੂੰ ਹੂੰ
ਉਹ ਕਹਿੰਦੇ ਵੀ ਆਏ ਜਾਣੀ ਦੀ ਛੋਟਾ ਜਿਹਾ ਮੇਮਣਾ ਫਿਰਦਾ ਸੀਗਾ, ਰਾਤ ਦਾ ਟਾਈਮ ਸੀਗਾ, ਸੁੰਨੀ ਜਗ੍ਹਾ ਸੀ।
ਅੱਛਾ ਜੀ। ਹੂੰ
ਕਹਿੰਦਾ ਮੈਂ ਚੱਕਿਆ, ਚੱਕ ਕੇ ਆਪਣੇ ਮੋਢੇ 'ਤੇ ਰੱਖ ਲਿਆ। ਕਹਿੰਦੇ ਉਹਨੇ ਲੱਤਾਂ ਲੰਬੀਆਂ ਕਰ ਲਈਆਂ, ਕਹਿੰਦੇ ਲੱਤਾਂ ਥੱਲੇ ਲੱਗ ਗਈਆਂ।
ਹੂੰ ਹੂੰ
ਕਹਿੰਦੇ ਮੈਂ ਸਮਝ ਗਿਆ ਵੀ ਇਹ ਤਾਂ ਸਲੇਡਾ ਵਾ, ਯਾਨੀ ਉਹ ਕੋਈ ਵੀ ਰੂਪ ਬਦਲ ਲੈਂਦਾ ਵਾ, ਕੁਛ ਵੀ ਕਰ ਸਕਦਾ।
ਹੂੰ
ਉਹਦੇ ਮੈਂ ਜੇ ਮੇਨ ਮਕਸਦ ਹੁੰਦਾ ਵੀ ਬੰਦੇ ਨੂੰ ਡਰਾ ਕੇ ਖਤਮ ਕਰਨਾ।
ਅੱਛਾ ਜੀ।
ਯਾਨੀ ਦੀ ਕਹਿੰਦਾ ਮਤਲਬ ਭਗਤ ਕਬੀਰ ਜੀ ਜਿੱਦਾਂ ਬਾਣੀ ਬਾਰੇ ਫਰਮਾਉਂਦੇ ਆ, ਕਹਿੰਦੇ ਕਬੀਰ ਵੀ ਜਿਹੜਾ ਬੰਦਾ ਜਾਣੀ ਦੀ ਨਾਮ ਨਹੀਂ ਜਪਦਾ, ਠੀਕ ਹੈ ਜੀ, ਉਹ ਸਮਝ ਲੈ ਵੀ ਭੂਤ ਆ, ਉਹ ਪ੍ਰੇਤ ਆ, ਉਹ ਸਾਰੀਆਂ ਜੂਨਾਂ ਦੇ ਜਾਣੀ ਦੀ ਮਨਮੁਖ ਨੂੰ ਸਾਰੀਆਂ ਜੂਨਾਂ ਮਿਲਦੀਆਂ ਨੇ।
ਹੂੰ ਹੂੰ ਹੂੰ
ਜਿਹਦੇ ਬਾਰੇ ਜਾਣੀ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ ਬਾਣੀ ਦੇ ਵਿੱਚ, ਕਹਿੰਦੇ ਗੁਰ ਮੰਤਰਹੀਨ ਸਜੋ ਪ੍ਰਾਣੀ।
ਹੂੰ
ਵੀ ਗੁਰੂ ਮੰਤਰ ਕੀ ਆ? ਵੀ ਗੁਰੂ ਮੰਤਰ ਆ ਸਾਡਾ ਵਾਹਿਗੁਰੂ। ਮਹਾਰਾਜ ਦੀ ਬਾਣੀ ਦਾ ਸ਼ਬਦ ਆ ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ।
ਹੂੰ
ਤੇ ਕਹਿੰਦੇ ਗੁਰੂ ਮੰਤਰਹੀਨ ਸਜੋ ਪ੍ਰਾਣੀ, ਸੂਕਰ ਕੂਕਰ ਕਾਗਵੈ ਸਰਪਣੈ ਤਰਫਲੈ।
ਹੂੰ
ਵੀ ਕਹਿਣਾ ਮਤਲਬ ਆ ਵੀ ਸੂਰ ਵੀ ਆ ਉਹ, ਪਹਿਲਾਂ ਜੋ ਸੂਰ ਦੀ ਜੂਨੀ ਮਿਲੂਗੀ।
ਹੂੰ
ਸੂਕਰ ਹੈ ਸੂਰ, ਕੁੱਕਰ ਹੈ ਕੁੱਤਾ, ਕਾਗਵੈ ਕਾਂ, ਗਰਦਵੈ ਗਧਾ, ਸਰਪਣੇ ਸੱਪ, ਤਰਫਲੈ ਮੱਛੀ। ਯਾਨੀ ਇਹ 6 ਜੂਨਾਂ 84 ਲੱਖ ਦਾ ਗੇੜ ਸ਼ੁਰੂ ਹੋਣ ਵੇਲੇ ਮਿਲਦੀਆਂ ਨੇ।
ਅੱਛਾ ਜੀ।
ਵੀ ਜਿਹੜਾ ਨਾਮ ਜਪਦਾ ਵਾ, ਠੀਕ ਹੈ ਜੀ, ਜਿਹੜਾ ਫਰਜ਼ ਕਰੋ ਵੀ ਤੁਸੀਂ ਨਾਮ ਜਪਦੇ ਹੋ, ਮੈਨੂੰ ਸਲੇਡਾ ਤੰਗ ਕਰਦਾ ਵਾ, ਜੇ ਜਾਣੀ ਦੀ ਮੈਂ ਤੁਹਾਡੇ ਕੋਲ ਜਾ ਕੇ ਤੁਹਾਡੀ ਸੰਗਤ ਦੇ ਵਿੱਚ ਰਹੂੰਗਾ, ਤੁਹਾਡੇ ਕੋਲ ਕੋਈ ਮਹਾਰਾਜ ਦੀ ਬਾਣੀ ਬਾਰੇ ਜਾਣੀ ਦੀ ਸਿੱਖੂੰਗਾ, ਜਿਹੜਾ ਸਿੱਖ ਜਾਣੀ ਦੀ ਅੰਮ੍ਰਿਤ ਵੇਲੇ ਉੱਠ ਕੇ ਜਾਣੀ ਦੀ ਜਪਜੀ ਸਾਹਿਬ ਦੇ ਇਕੱਲਾ ਪਾਠ ਕਰ ਲਵੇ, ਸਲੇਡਾ ਦਾ ਕੀ ਕੁਛ ਵੀ ਉਹਦੇ ਨੇੜੇ ਨਹੀਂ ਆਉਂਦਾ ਹੈਗਾ।
ਹੂੰ ਹੂੰ ਹੂੰ
ਤੇ ਜਿਹੜਾ ਬੰਦਾ ਧਰਮ ਤੋਂ ਉਲਟ ਕੰਮ ਕਰਦਾ ਵਾ, ਉਹਨੂੰ ਇਹ ਚੀਜ਼ਾਂ ਸਾਰੀਆਂ ਆ ਕੇ ਤੰਗ ਕਰਦੀਆਂ ਨੇ, ਡਰਾਉਂਦੀਆਂ ਨੇ।
ਹੂੰ
ਜਿੱਦਾਂ ਕਹਿੰਦੇ ਪਰਮੇਸ਼ਰ ਦੇ ਭੁੱਲੇ ਆ ਵਿਆਪਣ ਸਭੇ ਰੋਗ, ਵੀ ਜਦੋਂ ਬੰਦਾ ਰੱਬ ਨੂੰ ਭੁੱਲ ਜਾਂਦਾ ਵਾ ਤਾਂ ਸਮਝ ਲਾ ਵੀ ਉਹ ਦੁੱਖਾਂ ਦਾ ਘਰ ਉਹਦੇ ਨੇੜੇ ਆ ਜਾਂਦਾ ਵਾ।
ਹੂੰ ਹੂੰ
ਤਾਂ ਹੀ ਤਾਂ ਮਹਾਰਾਜ ਕਹਿੰਦੇ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰਹਰ।
ਹੂੰ ਹੂੰ ਹੂੰ
ਕਹਿੰਦੇ ਦੁੱਖ ਪਿੱਛੇ ਹਟ ਜਾਂਦੇ, ਸੁੱਖ ਘਰ ਲੈ ਜਾਓ।
ਹੂੰ
ਤੇ ਅੰਦਰੋਂ ਸ਼ਬਦ ਆਪਣੇ ਆਪ ਚੱਲਣ ਲੱਗ ਜਾਂਦਾ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ।
ਹੂੰ। ਚਲੋ ਫਿਰ ਆਪਾਂ ਦੁਬਾਰਾ ਫਿਰ ਉਸੇ ਟੌਪਿਕ ਤੇ ਆਉਂਦੇ ਬਾਬਾ ਜੀ। ਜਿਹੜਾ ਸਲੇਡਾ ਤੁਸੀਂ ਕਹਾਣੀ ਸਾਨੂੰ ਸੁਣਾ ਰਹੇ ਹੋ, ਇਹ ਮਤਲਬ ਬੰਦੇ ਸੱਚੀ ਘਟਨਾ ਤੁਹਾਨੂੰ ਸੁਣਾਈ ਸੀ ਕਿਸੇ ਨੇ?
ਹਾਂਜੀ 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 ਹਾਂ, ਬਿਲਕੁਲ ਸੱਚੀ ਘਟਨਾ। ਉਹਨੇ ਹੋਰ ਵੀ ਦੱਸਿਆ, ਕਹਿੰਦਾ ਵੀ ਉਹ ਕਿਸੇ ਵੀ ਰੂਪ ਧਾਰ ਲੈਂਦਾ, ਕੁਛ ਵੀ ਬਣ ਸਕਦਾ ਵਾ।
ਅੱਛਾ ਜੀ।
ਯਾਨੀ ਕਹਿਣ ਦਾ ਮਤਲਬ ਬੰਦੇ ਦੇ ਦਿਮਾਗ ਤੇ ਇੰਨਾ ਕੁ ਅਸਰ ਕਰ ਦਿੰਦਾ ਵੀ ਬੰਦਾ ਘਬਰਾ ਕੇ ਸਰੀਰ ਛੱਡ ਜਾਂਦਾ ਵਾ।
ਅੱਛਾ ਜੀ।
ਪਰ ਇੱਕ ਪਾਸੇ ਤਾਂ ਡਰਪੋਕ ਹੁੰਦੇ ਆ, ਇੱਕ ਪਾਸੇ ਸੂਰਮੇ ਹੁੰਦੇ ਆ।
ਹੂੰ।
ਤੇ ਜਿਹੜੇ ਸੂਰਮੇ ਉਹ ਹੱਸ ਹੱਸ ਕੇ ਬੰਦ ਕਟਾ ਜਾਂਦੇ ਆ, ਤੇ ਜਿਹੜੇ ਮਨਮੁਖ ਹੁੰਦੇ ਆ, ਐਬੀ ਹੁੰਦੇ ਆ, ਸ਼ਰਾਬੀ ਹੁੰਦੇ ਆ, ਉਹ ਸਲੇਡੇ ਨੂੰ ਦੇਖ ਕੇ ਸਰੀਰ ਛੱਡ ਦਿੰਦੇ ਆ ਜੀ।
ਹੂੰ।
ਯਾਨੀ ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ, ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਚਾਹੀਦਾ ਵਾ।
ਹੂੰ। ਤੇ ਉਹ ਬੰਦੇ ਨੇ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਘਟਨਾ ਸਾਂਝੀ ਕੀਤੀ?
ਉਹਨੇ ਜਿੱਦਾਂ ਉਹ ਦੱਸਿਆ ਸੀ ਵੀ ਇੱਕ ਵਾਰੀ ਮੇਮਣੇ ਦੇ ਰੂਪ ਦੇ ਵਿੱਚ ਕਰਿਆ, ਇੱਕ ਵਾਰੀ ਜਾਣੀ ਦੀ ਕੋਈ ਪੰਛੀ ਸੀਗਾ, ਯਾਨੀ ਕਹਿਣ ਦਾ ਮਤਲਬ ਕੋਈ ਵੀ ਰੂਪ ਧਾਰਨ ਕਰ ਸਕਦਾ।
ਹੂੰ।
ਜਿੱਦਾਂ ਇੱਛਾਧਾਰੀ ਨਾਗ ਸੁਣਿਆ ਹੋਣਾ ਜੀ ਤੁਸੀਂ, ਇੱਛਾਧਾਰੀ ਨਾਗ ਕੋਈ ਵੀ ਰੂਪ ਧਾਰਨ ਕਰ ਸਕਦਾ ਜੀ।
ਹੂੰ।
ਵੀ ਇਸ ਕਰਕੇ ਚੀਜ਼ਾਂ ਜਿਹੜੇ ਮੈਂ ਜਾਣੀ ਦੀ ਆਪਾਂ ਜਿੱਦਾਂ ਉਹ ਵੀਡੀਓ 'ਚ ਵੀ ਕਹਿੰਦੇ ਸੀ 90% ਤਾਂ ਬੰਦਿਆਂ ਨੇ ਲਾਈਕ ਕੀਤਾ ਤੇ 10% ਬੰਦੇ ਨਹੀਂ ਜੀ ਇਹ ਤਾਂ ਐਵੇਂ ਪਖੰਡ ਕਰਦੇ ਆ, ਇਹ ਤਾਂ ਭੁੱਕੀ ਖਾ ਕੇ ਬੋਲਦੇ ਆ, ਫਲਾਣਾ ਖਾ ਕੇ ਬੋਲਦੇ ਆ।
ਹੂੰ। ਹੂੰ। ਹੂੰ।
ਪਰ ਅਸੀਂ ਜਾਣੀ ਕਹਿਣ ਦਾ ਭਾਵ ਆ ਵੀ ਆਪਣੇ ਕੋਲੋਂ ਕੁਛ ਨਹੀਂ ਬੋਲਦੇ, ਵੀ ਜੋ ਸੱਚ ਆ।
ਹੂੰ। ਹੂੰ।
ਜਾਣੀ ਮੇਨ ਜਿਹੜਾ ਸਾਡਾ ਮਕਸਦ ਆ ਟੁੱਟਿਆ ਹੋਇਆਂ ਨੂੰ ਗੁਰੂ ਦੀ ਬਾਣੀ ਨਾਲ ਜੋੜਨਾ।
ਹੂੰ।
ਵੀ ਜਿਹੜਾ ਜਾਣੀ ਦੀ ਕਹਿੰਦਾ ਭੁੱਲਿਆ ਭਟਕਿਆ, ਜਿੱਦਾਂ ਕਈਆਂ ਦੇ ਘਰੇ ਭੂਤ ਪ੍ਰੇਤ ਬਹੁਤ ਕੁਛ, ਜਾਣੀ ਜੋ ਹੱਡ ਬੀਤੀ ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਬਈ ਕਈਆਂ ਦੇ ਘਰੇ ਜਾਣੀ ਦੀ ਭੂਤ ਹੁੰਦੇ ਆ, ਜਾਣੀ ਐਂ ਡਰ ਲੱਗਦਾ ਵਾ, ਜਾਣੀ ਦੀ ਬੰਦਾ ਐਂ ਪਾਗਲ ਹੋ ਜਾਂਦਾ, ਉਹਦਾ ਕੋਈ ਕੰਮ ਨਾ ਕੰਮ ਕਰਨ ਨੂੰ ਦਿਲ ਕਰਦਾ ਵਾ, ਵੀ ਬੰਦਾ ਐਂ ਜਾਣੀ ਦੀ ਦਿਮਾਗ ਵੱਸ 'ਚ ਕਰ ਲੈਂਦਾ।
ਹੂੰ। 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 ਹੂੰ।
ਤੇ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ ਸੰਗਤ ਨੂੰ ਕਿਹਾ ਵੀ ਭਾਈ ਸਾਰੇ ਜਾਣੇ ਚੌਂਕੜੀ ਮਾਰ ਕੇ ਬੈਠੋ, ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਆ, ਪਰ ਪਿਆਰ ਨਾਲ ਪੜ੍ਹਨੀ ਆ, ਕਾਹਲੀ ਨਹੀਂ ਕਰਨੀ, ਕਿਉਂਕਿ ਸਹਿਜ ਦੇ ਵਿੱਚ ਸੋਹਣਿਆ ਲਾਗੇ ਸਹਿਜ ਧਿਆਨ, ਵੀ ਜਦੋਂ ਆਪਾਂ ਜਾਣੀ ਦੀ ਪਾਠ ਸਹਿਜ ਦੇ ਵਿੱਚ ਕਰਾਂਗੇ, ਜਿਹਦੇ ਘਰੇ ਵੀ ਜਾ ਕੇ ਜਾਣੀ ਦੀ ਜਪਜੀ ਸਾਹਿਬ ਦੀ ਬਾਣੀ ਸੰਗਤੀ ਰੂਪ ਦੇ ਵਿੱਚ ਪੜ੍ਹ ਕੇ ਅਰਦਾਸ ਕੀਤੀ, ਮੁੜ ਕੇ ਨਾ ਉੱਥੇ ਛਲੇਡਾ ਆਇਆ, ਨਾ ਭੂਤ ਆਇਆ, ਨਾ ਪ੍ਰੇਤ ਆਇਆ।
ਹੂੰ। ਹੂੰ। ਹੂੰ।
ਇਹ ਚੀਜ਼ਾਂ ਹੈ ਜ਼ਰੂਰ ਨੇ।
ਇੱਕ ਗੱਲ ਹੋਰ ਬਾਬਾ ਜੀ, ਜੇ ਜਿਵੇਂ ਵੀ ਤੁਸੀਂ ਦੱਸਿਆ ਸਲੇਡਾ ਦਾ ਹੋ ਗਿਆ ਜਾਂ ਕੋਈ ਕਿਸੇ ਨੂੰ ਕੋਈ ਆਤਮਾ ਭਟਕਦੀ ਮਿਲਦੀ ਆ, ਇਹਨਾਂ ਦਾ ਕੀ ਟਾਈਮ ਹੁੰਦਾ?
ਹਾਂਜੀ,
ਇਹ ਮਤਲਬ ਰਾਤ ਨੂੰ ਹੀ ਜ਼ਿਆਦਾ, ਮਤਲਬ ਜਿੱਦਾਂ?
ਇਹ ਵੀ ਜੀ ਜਿੱਦਾਂ ਆਮ ਸਿਆਣਿਆਂ ਦੀ ਕਹਾਵਤ ਹੈ ਜੀ, ਸਿਆਣਿਆਂ ਦੀ ਕਹਾਵਤ ਆ ਵੀ 12 ਤੋਂ 3 ਜਿਹੜਾ ਦਿਨ ਆ, ਯਾਨੀ ਕਦੇ ਵੀ ਹੈ ਨਾ ਦਿਨ ਦਾ ਵੀ ਜੀ 12 ਤੋਂ 3 ਦਾ ਜਿਹੜਾ ਟਾਈਮ ਆ, ਵੀ ਕਦੇ ਵੀ ਜਾਣੀ ਦੀ ਕਹਿਣ ਦਾ ਮਤਲਬ ਆ, ਇਸ ਵੇਲੇ ਕਿਸੇ ਨੂੰ ਜਾਣੀ ਦੀ ਭਿਕਸ਼ਾ ਨਹੀਂ ਦੇਣੀ ਚਾਹੀਦੀ, ਕਿਉਂਕਿ 12 ਤੋਂ 3 ਜਿਹੜਾ ਭੂਤਾਂ ਪ੍ਰੇਤਾਂ ਦਾ ਟਾਈਮ ਦੱਸਿਆ ਜਾਂਦਾ ਵੀ ਸਿਖਰ ਦੁਪਹਿਰੇ।
ਹਾਂ, ਸਿਆਣੇ ਦੇ ਅਨੁਸਾਰ। ਹਾਂਜੀ, ਟਾਈਮ ਰਾਤ ਦਾ। ਅੱਛਾ ਜੀ। ਹੂੰ। ਕੀ ਨਹੀਂ ਦੇਣੀ ਚਾਹੀਦੀ? ਅੱਛਾ ਜੀ। ਸਿਖਰ ਦੁਪਹਿਰੇ।
ਤੇ ਬਾਕੀ ਜਿਹੜਾ ਹੈ ਜੀ ਅੰਮ੍ਰਿਤ ਵੇਲਾ, ਫਰਜ਼ ਕਰੋ ਵੀ ਕੋਈ ਬੰਦਾ ਅੰਮ੍ਰਿਤ ਵੇਲੇ, ਅੰਮ੍ਰਿਤ ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਅੰਮ੍ਰਿਤ ਵੇਲਾ ਕਿੰਨੇ ਵਜੇ ਹੁੰਦਾ ਵਾ।
ਨਹੀਂ ਹੁੰਦਾ।
ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਹੁੰਦਾ ਵਾ।
ਠੀਕ ਹੈ ਜੀ।
ਜੇ ਅੱਜ ਸੂਰਜ 5:30 ਵਜੇ ਚੜ੍ਹਦਾ ਤਾਂ 1:15 ਵਜੇ ਅੰਮ੍ਰਿਤ ਵੇਲਾ ਵਾ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਚਾਹੇ ਜਪਜੀ ਸਾਹਿਬ ਦੀ ਬਾਣੀ, ਚਾਹੇ ਸਿਮਰਨ, ਕੁਛ ਵੀ ਬੰਦਾ ਕਰਦਾ, ਮੈਂ ਕਹਿੰਦਾ ਸਾਰੀ ਦਿਹਾੜੀ ਇੰਨਾ ਕੁ ਆਨੰਦ ਬਣਿਆ ਰਹਿੰਦਾ ਵਾ।
ਹੂੰ। ਹੂੰ।
ਜਾਣੀ ਦੀ ਕਹਿਣ ਦਾ ਮਤਲਬ ਕੋਈ ਵੀ ਚੀਜ਼ ਉਹਦੇ ਨੇੜੇ ਨਹੀਂ ਆ ਸਕਦੇ, ਯਾਨੀ ਉੱਥੇ ਤਾਂ ਦੇਵੀ ਦੇਵਤਿਆਂ ਦਾ ਪਹਿਰਾ ਹੋ ਜਾਂਦਾ।
ਹੂੰ। ਪਹਿਰਾ ਹੋ ਜਾਂਦਾ।
ਕਿਉਂ?
ਤੇ
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਵੀ ਜਿਹੜੇ ਬਾਣੀ ਦੀ ਵਿਚਾਰ ਵੀ ਕਰਦੇ ਆ।
ਹੂੰ। ਹੂੰ।
ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਇਹ ਜਿਹੜਾ ਸਰੀਰ ਰੂਪੀ ਕੱਪੜਾ, ਇਹਨੂੰ ਕਹਿੰਦੇ ਆ ਵੀ ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ, ਨਾਨਕ ਏਵੈ ਜਾਣੇ ਸਭ ਆਪੇ ਸਚਿਆਰ।
ਹੂੰ ਹੂੰ। ਇੱਕ ਗੱਲ ਹੋਰ ਆ ਬਾਬਾ ਜੀ, ਜਿਵੇਂ ਆਪਾਂ ਦੇਖਿਆ ਕਾਫੀ ਲੋਕ ਆ ਜਿਹੜੇ ਇਹ ਵੀਡੀਓ ਦੇਖ ਕੇ ਹਨਾ, ਜਾਂ ਆਪਣੀਆਂ ਜਾਂ ਕਿਸੇ ਦੀ ਵੀ ਵੀਡੀਓ ਸੁਣਦੇ ਨੇ, ਤਾਂ ਉਹਦੇ ਵਿੱਚ ਨਾ ਉਹ ਮੈਸੇਜ ਜਾਂ ਕਮੈਂਟ ਜ਼ਰੂਰ ਕਰ ਦਿੰਦੇ ਵੀ ਸਾਨੂੰ ਉਪਾਅ ਦੱਸੋ।
ਬੋਲੋ ਜੀ।
ਉਹ ਅੱਜ ਜ਼ਰੂਰ ਦੱਸੋ, ਕਿਉਂਕਿ ਨਾ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਵੀਡੀਓ ਦੇਖ ਕੇ ਲੋਕ ਕਿਸੇ ਤੰਤਰਕ ਜਾਂ ਕਿਸੇ ਕੋਈ ਪੰਡਤ ਕੋਲੇ ਫਸਣ, ਹਨਾ।
ਆਪਾਂ ਤਾਂ ਜੀ ਹਾਂਜੀ ਹਾਂਜੀ,
ਸਭ ਤੋਂ ਪਹਿਲਾਂ ਉਹਨਾਂ ਨੂੰ ਨਾਮ ਸਿਮਰਨ ਨਾਲ ਜੋੜਨਾ ਚਾਹੀਦਾ।
ਯਾਨੀ ਸਭ ਤੋਂ ਵੱਡੀ ਗੱਲ ਹੈ ਜੀ, ਦੇਖੋ ਕੋਈ ਵੀ ਧਰਮ ਦਾ ਬੰਦਾ ਜਿਹੜਾ ਵੀ ਧਰਮ ਦੇ ਵਿੱਚ ਜਿਹਨੂੰ ਮੰਨਦਾ ਸੱਚੇ ਦਿਲੋਂ ਉਹਨੂੰ ਮੰਨੇ, ਠੀਕ ਹੈ ਜੀ।
ਹਾਂ। ਹੂੰ। ਮੰਨੇ।
ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ।
ਹੂੰ
ਕਿਰਤ ਦੇ ਵਿੱਚ ਕੋਈ ਮਿਲਾਵਟ ਨਾ ਹੋਵੇ, ਕਿਸੇ ਗਰੀਬ ਨਾਲ ਧੱਕਾ ਨਾ ਹੋਵੇ, ਯਾਨੀ ਦੀ ਕਹਿਣ ਦਾ ਮਤਲਬ ਕਿਸੇ ਨਾਲ ਹੇਰਾ ਫੇਰੀ ਨਾ ਹੋਵੇ, ਕਿਸੇ ਦੇ ਦਿਲ ਨਾ ਦੁਖੇ।
ਹੂੰ ਹੂੰ ਹੂੰ
ਕਹਿੰਦੇ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਬਹੁਤ ਵੱਡੇ ਸੁਨਹਿਰੀ ਗੁਣ ਨੇ ਜੀ।
ਹੂੰ ਹੂੰ
ਸੰਗਤ ਤੇ ਪੰਗਤ। ਜਿਹੜਾ ਬੰਦਾ ਜਾਣੀ ਦੀ ਕਹਿਣ ਦਾ ਮਤਲਬ ਆਪ ਨਾਮ ਜਪਦਾ ਵਾ, ਚੰਗੀ ਗੱਲ ਆ।
ਹੂੰ ਹੂੰ
ਜਿਹੜਾ ਦੂਜਿਆਂ ਨੂੰ ਵੀ ਜਪਾਉਂਦਾ ਵਾ, ਬਹੁਤ ਵੱਡੀ ਗੱਲ ਆ ਜੀ।
ਹੂੰ। ਨਹੀਂ, ਕਈ ਕਹਿ ਦਿੰਦੇ ਸਾਡਾ ਵੀ ਮਤਲਬ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਜ਼ਰੂਰ ਹੁੰਦੇ ਆ ਉਹ।
ਹਾਂਜੀ,
ਕਹਿੰਦੇ ਸਾਡਾ ਮਨ ਨਹੀਂ ਕਰਦਾ ਪਾਠ ਕਰਨ ਨੂੰ ਜਾਂ ਸੁਣਨ ਨੂੰ, ਫਿਰ ਉਹ ਕੀ ਕਰਨ?
ਉਹ ਤਾਂ ਜੀ ਦੇਖੋ ਯਾਨੀ ਕਿਸੇ ਪਵਿੱਤਰ ਆਤਮਾ, ਯਾਨੀ ਇਹ ਨਹੀਂ ਹੈਗਾ ਵੀ ਜਿੱਥੇ ਬੰਦੇ ਮਾੜੇ ਉੱਥੇ ਚੰਗੇ ਵੀ ਹੈਗੇ ਆ।
ਹੂੰ
ਜੇ ਕੋਈ ਗੁਰੂ ਦਾ ਪਿਆਰ ਆ, ਕਿਸੇ ਵੀ ਧਰਮ ਦਾ ਬੰਦਾ ਵਾ, ਕੋਈ ਵੀ ਆ, ਬਹੁਤ ਬੰਦੇ ਸਾਰੇ ਧਰਮਾਂ ਦੇ ਵਿੱਚ ਪਵਿੱਤਰ ਰੂਹਾਂ ਹੈਗੀਆਂ ਨੇ, ਸਾਰੇ ਧਰਮਾਂ 'ਚ ਮਾੜੇ ਵੀ ਹੁੰਦੇ ਆ, ਪਰ ਜਿਹੜੇ ਵੀ ਉਹ ਕਹਿੰਦਾ ਮਤਲਬ ਜਿਹਦੀ ਜਿੱਥੇ ਸ਼ਰਧਾ ਵਾ, ਆਸਥਾ ਵਾ, ਪਰ ਉਹ ਪੂਰਾ ਹੋਣਾ ਚਾਹੀਦਾ ਜਿਹਨੂੰ ਉਹ ਮੰਨਦਾ ਵਾ।
ਹੂੰ। ਵਧੀਆ ਬੰਦੇ। ਹੂੰ ਹੂੰ ਹੂੰ
ਅਤੇ ਜਦੋਂ ਪੂਰੇ ਦੀ ਸ਼ਰਨ ਦੇ ਵਿੱਚ ਜਾਊਗਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹਦਾ ਇਹ ਚੀਜ਼ਾਂ ਤੋਂ ਖਹਿੜਾ ਨਾ ਛੁੱਟੇ। ਖਹਿੜਾ ਵੀ ਛੁੱਟੂਗਾ ਅਤੇ ਪਰਮੇਸ਼ਰ ਵੱਲ ਧਿਆਨ ਵੀ ਲੱਗੂਗਾ, ਕਿਉਂਕਿ ਇਹ ਇਹਦੇ ਲਈ ਪੂਰਾ ਹੋਣਾ ਚਾਹੀਦਾ। ਜਿਹਦੇ ਬਾਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੀ ਅਖੀਰਲੀ ਅਸ਼ਟਪਦੀ ਦਾ ਸ਼ਲੋਕ ਆ, ਕਹਿੰਦੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਹੂੰ ਹੂੰ
ਯਾਨੀ ਹੋਰ ਇਲਾਜ ਸਭ ਤੋਂ ਸੌਖਾ ਜੀ। ਫਰਜ਼ ਕਰੋ ਬਈ ਕੋਈ ਵੀ ਬੰਦਾ ਜਿਹਨੂੰ ਇਹ ਚੀਜ਼ਾਂ ਤੰਗ ਕਰਦੀਆਂ ਨੇ, ਠੀਕ ਹੈ ਜੀ, ਚਾਹੇ ਅੱਖਾਂ ਬੰਦ ਕਰੇ ਚਾਹੇ ਖੁੱਲ੍ਹੀਆਂ ਰੱਖੇ, 5 ਮਿੰਟ ਮੂਲ ਮੰਤਰ ਦਾ ਸਿਮਰਨ ਕਰਨਾ ਬਈ।
ਹੂੰ
ਮੂਲ ਮੰਤਰ ਕੀ ਆ?
ਹੂੰ
ਜੋ ਗੁਰੂ ਨਾਨਕ ਮਹਾਰਾਜ ਬੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹੇ, ਸਣੇ ਸਰੀਰ ਸੱਚਖੰਡ ਜਾ ਕੇ ਸੱਚਖੰਡ ਤੋਂ ਇਹ ਮੰਤਰ ਲੈ ਕੇ ਆਏ ਸੀ।
ਹੂੰ
ਇਹਦਾ ਨਾਮ ਆ ਮੂਲ ਮੰਤਰ।
ਹੂੰ
ਯਾਨੀ ਸਾਰੇ ਮੰਤਰਾਂ ਦਾ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਹੂੰ ਹੂੰ ਹੂੰ।
ਇੱਥੇ ਤੱਕ ਮੂਲ ਮੰਤਰ।
ਹਾਂਜੀ।
ਕਈ ਇਹਨੂੰ ਪਹਿਲੀ ਪੌੜੀ ਦੱਸੀ ਜਾਂਦੇ, ਪਹਿਲੀ ਪੌੜੀ ਨਹੀਂ, ਪਹਿਲੀ ਪੌੜੀ ਹੈ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ।
ਹੂੰ
ਯਾਨੀ ਬੰਦਾ ਬਾਣੀ ਨਹੀਂ ਪੜ੍ਹ ਸਕਦਾ, ਅਨਪੜ੍ਹ ਵਾ, ਮੂਲ ਮੰਤਰ ਤਾਂ ਕਰ ਹੀ ਸਕਦਾ। ਜੇ ਮੂਲ ਮੰਤਰ ਨਹੀਂ ਵੀ ਕਰ ਸਕਦਾ, ਗੁਰੂ ਮੰਤਰ ਤਾਂ ਕਰ ਸਕਦਾ ਵਾ।
ਹੂੰ ਹੂੰ
ਹੇ ਗੁਰੂ ਵਾਹਿਗੁਰੂ, ਜਿਹੜਾ ਬਾਣੀ ਆ, ਗੁਰੂ ਮੰਤਰ ਆ, ਬਹੁਤ ਜ਼ਰੂਰੀ ਆ।
ਹੂੰ ਹੂੰ। ਤੇ ਇੱਕ ਸਵਾਲ ਬਾਬਾ ਜੀ ਹੋਰ ਆ, ਜਿਵੇਂ ਆਪਾਂ ਦੇਖਦੇ ਹਾਂ ਆਮ ਜਿਹੜੀ ਆਪਾਂ ਵੀਡੀਓ ਕੀਤੀ ਸੀਗੀ ਉਹਦੇ ਵਿੱਚ ਲੋਕਾਂ ਨੇ ਕਮੈਂਟ ਕੀਤਾ ਸੀ ਵੀ ਅਸੀਂ ਬਹੁਤ ਦੁਖੀ ਹਾਂ ਇਹਨਾਂ ਚੀਜ਼ਾਂ ਤੋਂ।
ਬੋਲੋ ਜੀ। ਹਾਂਜੀ ਹਾਂਜੀ ਹਾਂਜੀ
ਕਹਿੰਦੇ ਅਸੀਂ ਪਾਠ ਸਿਮਰਨ ਜਾਂ ਪਾਠ ਵੀ ਕਰਦੇ ਹੁੰਦੇ ਸੀਗੇ, ਪਰ ਇਹਨਾਂ ਚੀਜ਼ਾਂ ਦੇ ਪ੍ਰਭਾਵ ਹੇਠ ਆ ਕੇ ਅਸੀਂ ਪਾਠ ਕਰਨਾ ਵੀ ਭੁੱਲ ਗਏ ਜਾਂ ਮਨ ਨਹੀਂ ਲੱਗਦਾ।
ਹਾਂਜੀ। ਉਹ ਪਤਾ ਕੀ ਹੈ ਜੀ, ਉਹਨਾਂ ਦਾ ਜਾਣੀ ਮਨ ਹਾਜ਼ਰ ਹੀ ਨਹੀਂ ਹੋਇਆ ਜੀ।
ਅੱਛਾ ਜੀ।
ਤੇ ਜਿੱਦਾਂ ਹੁਣ ਧਿਆਨ ਤਾਂ ਜਾਣੀ ਦੇ ਹੋਰ ਪਾਸੇ ਆ, ਲੈਣ ਦੇਣ 100 ਜਾਣੇ ਦੀ ਸਿਰ ਟੈਨਸ਼ਨਾਂ ਬੰਦੇ ਤੇ ਹੁੰਦੀਆਂ ਨੇ, ਪਰ ਜਾਣੀ ਦੀ ਜਦੋਂ ਆਪਾਂ ਪੂਰੇ ਗੁਰੂ ਦੀ ਸ਼ਰਨ 'ਚ ਜਾ ਕੇ ਮਨ ਅਰਪਣ ਕਰਾਂਗੇ ਤਾਂ ਖੇਡ ਬਣਨੀ ਹੈ।
ਹੂੰ
ਜਿੱਦਾਂ ਕਹਿੰਦੇ ਮਨ ਵੇਚੇ, 18 ਨੰਬਰ ਅਸ਼ਟਪਦੀ ਦੇ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਹੂੰ ਹੂੰ
ਬਹੁਤ ਬੰਦੇ ਆ ਜਿਹੜੇ ਜਾਣੀ ਦੀ ਬਾਣੀ ਪੜ੍ਹਦੇ ਆ, ਜਪਜੀ ਸਾਹਿਬ ਜੀ 5 ਮਿੰਟ 'ਚ ਕਰ ਦਿੰਦੇ ਆ, 5 ਮਿੰਟ 'ਚ ਜਪਜੀ ਸਾਹਿਬ ਨਹੀਂ ਹੁੰਦਾ।
ਹੂੰ। ਇੱਕ ਇਹ ਵੀ ਗੱਲ ਕਰਨ ਵਾਲੀ ਵੀ ਪਾਠ ਆ ਜਿਹੜਾ ਬਹੁਤ ਜਲਦੀ ਨਿਬੇੜ ਦਿੰਦੇ।
ਨਾ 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 ਨਾ, ਕਹਿੰਦੇ ਸੁਣਿਆ ਲਾਗੇ ਸਹਿਜ ਧਿਆਨ। 5 ਨੰਬਰ ਪੌੜੀ 'ਚ ਕੀ ਕਹਿੰਦੇ ਆ ਮਹਾਰਾਜ? ਗਾਵੀਏ ਸੁਣੀਏ। ਕਹਿੰਦੇ ਜਿਹੜਾ ਤੁਸੀਂ ਗਾ ਰਹੇ ਹੋ, ਕੀ ਤੁਸੀਂ ਵੀ ਸੁਣ ਰਹੇ ਹੋ? ਸਾਨੂੰ ਤਾਂ ਇਹੀ ਪਤਾ ਲੱਗਦਾ ਇੱਕ ਓਂਕਾਰ ਦਾ ਸ਼ੁਰੂ ਕੀਤਾ ਸੀ, ਨਾਨਕ ਕੇਤੀ ਛੁੱਟੀ ਨਾਲ ਤੇ ਪਹੁੰਚ ਗਏ, ਧਿਆਨ ਪਤਾ ਨਹੀਂ ਕਿੱਥੇ। ਜਾਣੀ ਮਨ ਹਾਜ਼ਰ ਤਾਂ ਸਭ ਕੁਛ ਹਾਜ਼ਰ ਆ, ਮਨ ਗੈਰ ਹਾਜ਼ਰ ਤਾਂ ਸਭ ਕੁਛ ਗੈਰ ਹਾਜ਼ਰ ਆ। ਮਨ ਦੀ ਹਾਜ਼ਰੀ ਜ਼ਰੂਰੀ ਹੈ। ਜੇ ਮਨ ਹਾਜ਼ਰ ਹੋਊਗਾ ਤਾਂ ਹੀ ਆਨੰਦ ਆਊਗਾ।
ਹੂੰ
ਤਾਂ ਹੀ ਤਾਂ ਦੇਖੋ ਗੁਰੂ ਅਮਰਦਾਸ ਮਹਾਰਾਜ ਕੀ ਕਹਿੰਦੇ, ਆਨੰਦ ਸੁਣੋ ਬੜ ਭਾਗਿਓ। ਵੀ ਇਹ ਮਨਾ ਵੀ ਜਿਹੜੇ ਆਨੰਦਮਈ ਬਾਣੀ ਹੈ, ਬਾਣੀ ਆ, ਇਹ ਤੂੰ ਸੁਣ ਆ।
ਹੂੰ ਹੂੰ
ਜੇ ਸੁਣੂਗਾ ਤਾਂ ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਰਬ ਪਾਇਆ। ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਉਤਰੇ ਸਗਲ ਬੈ ਸੂਰੇ। ਦੇਖੋ ਅੱਗੇ ਕੀ ਲਿਖਿਆ ਤੇ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਗੱਲ ਤਾਂ ਬਾਣੀ ਦੀ ਹੈ, ਯਾਨੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਣੀ ਛੱਡ ਕੇ ਹੋਰ ਵੀ ਬਾਣੀਆਂ ਨੇ, ਪਰ ਉਹ ਕੱਚੀ ਬਾਣੀ ਆ।
ਹੂੰ
ਆਨੰਦ ਸਾਹਿਬ ਦੀ 24 ਨੰਬਰ ਪੌੜੀ 'ਚ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਆ, ਕਹਿੰਦੇ ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਦਾ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ, ਹਰ ਹਰ ਨਿਤ ਕਰੇ ਰਸਨਾ, ਕਿਹਾ ਕਛੁ ਨਾ ਜਾਣੀ।
ਹੂੰ
ਚਿਤ ਜਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ। ਵੀ ਉਹਨਾਂ ਦਾ ਧਿਆਨ ਤਾਂ ਮਾਇਆ 'ਚ ਹੀ ਹੈ।
ਹੂੰ
ਜਾਣੀ ਦੀ ਭਗਤ ਰਵਿਦਾਸ ਜੀ ਕਹਿੰਦੇ, ਰਵਿਦਾਸ ਭਗਤ ਜੀ ਬਾਰੇ ਬਾਣੀ ਜੀ ਕੀ ਲਿਖਿਆ, ਕਹਿੰਦੇ ਰਵਿਦਾਸ ਢਮੰਡਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਤੇ ਧੰਨੇ ਜੱਟ ਜੀ ਨੇ ਸਾਰਿਆਂ ਦਾ ਜੀਵਨ ਪੜ੍ਹ ਕੇ ਫਿਰ ਕੀ ਲਿਖਿਆ, ਕਹਿੰਦੇ ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ।
ਹੂੰ।
ਯਾਨੀ ਇਹ ਚੀਜ਼ਾਂ ਹੈਗੀਆਂ ਨੇ, ਪਰ ਇਲਾਜ ਇਹਨਾਂ ਦਾ ਗੁਰਬਾਣੀ ਹੈ।
ਹੈਗੀਆਂ ਨੇ। ਤੇ ਜਿਹੜੇ ਲੋਕ ਭਟਕਦੇ ਨੇ ਜਾਂ ਜਿਹੜੇ ਪੰਡਤਾਂ ਕੋਲੇ ਜਾਂ ਜਿਹੜੇ ਜੋਤਿਸ਼ ਵਿੱਦਿਆ ਕੋਲੇ ਜਾਂ ਜਿਹੜੇ ਤਾਂਤਰਿਕਾਂ ਕੋਲੇ ਜਾਂਦੇ ਆ, ਉਹਨਾਂ ਨੂੰ ਉਹ ਕਿਸ ਇਹਨਾਂ ਚੀਜ਼ਾਂ ਤੋਂ ਕਿਵੇਂ ਛੁਟਕਾਰਾ ਪਾ ਸਕਦੇ ਵੀ ਕੋਈ ਕਿਹੜਾ ਮਤਲਬ ਕਿਹੜੀ ਪੰਕਤੀ ਜਾਂ ਕੋਈ ਕਿਹੜਾ ਗੁਰੂ ਸਾਹਿਬ ਦਾ ਜਾਪ ਕਰਨਾ ਵੀ ਜਿਹੜੇ ਆਹ ਦੇਖੋ ਆਮ।
ਹਾਂਜੀ, ਸਭ ਤੋਂ ਜਿਹੜਾ ਜੀ ਸੌਖੀ ਚੀਜ਼ ਆ ਮੂਲ ਮੰਤਰ ਤੇ ਗੁਰੂ ਮੰਤਰ ਹੈ ਜੀ।
ਹੂੰ। ਠੀਕ ਹੈ ਜੀ।
ਤੇ ਬੇਨਤੀ ਆ ਵੀ ਜਿਹੜੇ ਪੰਡਤ ਜਾਣੀ ਦੀ ਗੁੰਮਰਾਹ ਕਰਦੇ ਆ, ਉਹਨਾਂ ਲਈ ਮਾੜੀ ਗੱਲ ਆ।
ਹੂੰ
ਜਾਣੀ ਪੰਡਤ ਵੀ ਸਾਰੇ ਮਾੜੇ ਨਹੀਂ, ਚੰਗੇ ਵੀ ਹੈਗੇ। ਦੇਖੋ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿ ਰਹੇ ਸੁਖਮਨੀ ਸਾਹਿਬ ਦੇ ਵਿੱਚ, ਕਹਿੰਦੇ ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ।
ਹੂੰ ਹੂੰ ਹੂੰ
ਜਿਹੜਾ ਚਾਰੇ ਵਰਨਾਂ ਨੂੰ, ਖੱਤਰੀ, ਬ੍ਰਾਹਮਣ, ਸੂਦ, ਵੈਸ, ਚਾਰ ਵਰਨ ਬਣਾਏ ਆ।
ਹੂੰ
ਕਹਿੰਦੇ ਜੋ ਚੋ ਵਰਨਾਂ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਅਸੀਂ ਤਾਂ ਉਹ ਪੰਡਤ ਨੂੰ ਨਮਸਕਾਰ ਕਰਦੇ ਹਾਂ ਵੀ ਜਿਹੜੇ ਸਾਰੇ ਧਰਮਾਂ ਨੂੰ ਸਿੱਖਿਆ ਦੇ ਰਹੇ ਆ ਪਰਮਾਤਮਾ ਦੇ ਨਾਮ ਦੀ।
ਹੂੰ ਹੂੰ ਠੀਕ।
ਇਸ ਕਰਕੇ ਵੀ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ ਦੀ।
ਹੂੰ। ਤੇ ਜਿਨ੍ਹਾਂ ਦੇ ਘਰੇ ਇਹ ਚੀਜ਼ਾਂ ਆਉਂਦੀਆਂ ਨੇ, ਜਾਂ ਭੂਤ ਪ੍ਰੇਤ ਹੋ ਗਿਆ ਜਾਂ ਕੋਈ ਆਤਮਾ ਭਟਕਦੀਆਂ ਨੇ, ਉਹ ਕਿਸ ਚੀਜ਼ ਦਾ ਮਤਲਬ ਜਿੱਦਾਂ ਦਰਬਾਰ ਸਾਹਿਬ ਤੋਂ ਸਰੋਵਰ ਲਿਆ, ਸਰੋਵਰ ਚੋਂ ਜਲ ਲਿਆ ਕੇ ਪਵਿੱਤਰ, ਉਹਦਾ ਵੀ ਠੀਕ ਕਰਨ।
ਹਾਂਜੀ ਹਾਂਜੀ, ਉਹ ਵੀ ਠੀਕ ਹੈ ਜੀ, ਪਰ ਬੇਨਤੀ ਹੈ ਵੀ ਜਿਹਨੂੰ ਵੀ ਇਹ ਚੀਜ਼ ਤੇਸਦੀ ਆ, ਤੰਗ ਕਰਦੀ ਆ, ਉਹਦਾ ਮਨ ਬਾਣੀ 'ਚ ਹਾਜ਼ਰ ਹੋਣਾ ਚਾਹੀਦਾ।
ਅੱਛਾ ਜੀ।
ਜੇ ਉਹਦਾ ਮਨ ਹਾਜ਼ਰ ਹੋ ਗਿਆ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਸ ਘਰ ਦੇ ਵਿੱਚ ਇਹ ਚੀਜ਼ ਨੇੜੇ ਵੀ ਆ ਜਾਵੇ।
ਹੂੰ। ਨਹੀਂ, ਇਹ ਚੀਜ਼ਾਂ ਕਿਵੇਂ ਬੰਦੇ ਨੂੰ ਟਾਰਗੇਟ ਕਰਦੀਆਂ ਨੇ?
ਬੰਦੇ ਨੂੰ ਡਰਾਉਂਦੀਆਂ ਨੇ ਜੀ।
ਨਹੀਂ, ਇਹ ਨਹੀਂ ਮੈਂ ਕਹਿ ਰਿਹਾ, ਇਹਨਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਬੰਦਾ ਮਨਮੁਖ ਹੋ ਗਿਆ, ਕਿੱਦਾਂ ਇਹ ਬੰਦਾ?
ਇਹ ਪਰਮਾਤਮਾ ਵੱਲੋਂ ਹੀ ਹੁਕਮ ਹੁੰਦਾ ਜੀ।
ਅੱਛਾ ਜੀ, ਮਤਲਬ
ਪਰਮਾਤਮਾ ਜਿੱਦਾਂ ਕਹਿੰਦੇ ਮਨਮੁਖ ਦੁਖੀ ਆ, ਗੁਰਮੁਖ ਸੁਖੀ ਆ। ਵੀ ਜਦੋਂ ਬੰਦਾ ਮਨਮੁਖ ਆ, ਮਨ ਦੇ ਮਗਰ ਲੱਗ ਗਿਆ, ਜਿਹੜਾ ਮਨਮੁਖ ਆ ਉਹਨੇ ਮੈਂ ਮੈਂ ਕਰਨਾ ਵਾ, ਜਿਹੜੇ ਗੁਰਮੁਖ ਆ ਉਹਨੇ ਤੂੰ ਤੂੰ ਕਰਨਾ ਵਾ।
ਹੂੰ ਹੂੰ
ਜਿਹਦੇ ਬਾਰੇ ਦੇਖੋ ਦੁਰਯੋਧਨ ਬਾਰੇ ਕੀ ਲਿਖਿਆ, ਕਹਿੰਦਾ ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਝੁਲੇ ਦੇਹੀ ਗਿਲਜ ਨਾ ਖਾਈ। ਤੇ 12 ਯੋਜਨ ਛਤਰ ਝੁਲਦਾ ਸੀ ਜਦੋਂ ਖੜਾ ਹੋ ਜਾਂਦਾ ਸੀ, ਚੱਕਰਵਰਤੀ ਰਾਜਾ ਸੀ।
ਹੂੰ।
ਤੇ ਜਾਣੀ ਦੀ ਅੱਜ ਕਿੱਥੇ ਆ ਕਿ ਉਹਦੀ ਦੇਹੀ ਨੂੰ ਵੀ ਜਾਣੀ ਦੀ ਗਿਲਜਾਂ ਨੇ ਖਾਧਾ ਨੀ, ਕਿਉਂਕਿ ਸਰੀਰ ਬੰਜਰ ਦਾ ਹੋ ਗਿਆ ਸੀ, ਬਾਹਰ ਲਿਆ ਸੀ ਉਹਨੇ।
ਅੱਛਾ, ਕਿਸ ਚੀਜ਼ ਦੇ?
ਇਹ ਉਹਦੇ ਜਦੋਂ ਮਾਤਾ ਅੱਖਾਂ ਤੋਂ ਹੈ ਨਹੀਂ ਸੀ ਜੀ।
ਅੱਛਾ ਜੀ, ਦੁਰਯੋਧਨ ਦੀ।
ਹਾਂਜੀ ਹਾਂਜੀ। ਤੇ ਕਹਿਣ ਦਾ ਮਤਲਬ ਆ ਪਿਤਾ ਵੀ ਜ਼ਿਆਦਾ ਉਹਨੇ ਜਾਣੀ ਦੀ ਦੇਖਿਆ ਵੀ ਇਹ ਅੱਖਾਂ ਤੋਂ ਪੱਟੀ ਖੋਲੂਗੀ, ਵੀ ਜਿੱਥੇ ਵੀ ਜਾਣੀ ਦੀ ਉਹਦੀ ਨਿਗਾਹ ਪਊਗੀ ਉਹ ਸਰੀਰ ਬੰਜਰ ਦਾ ਹੋ ਜਾਊਗਾ।
ਹੂੰ
ਉਹਨੇ ਆਹ ਜਾਂਘ ਤੋਂ ਜਾਣੀ ਦੀ ਢੱਕ ਲਿਆ ਸੀਗਾ ਵੀ ਮੈਂ ਮਾਤਾ ਦੇ ਮੂਹਰੇ ਨਗਨ ਹੋ ਕੇ ਨਹੀਂ ਜਾਣਾ। ਤੇ ਜਦੋਂ ਫਿਰ ਜਾਣੀ ਦੀ ਜੰਗ ਹੁੰਦੀ ਆ ਤੇ ਭੀਮ ਸੈਨ ਨੂੰ ਕ੍ਰਿਸ਼ਨ ਭਗਵਾਨ ਜੀ ਕਹਿ ਰਹੇ, ਜੋ ਦੁਆਪਰ ਯੁੱਗ ਦੇ ਮਾਲਕ, ਕਹਿੰਦੇ ਇਹਨੂੰ ਇੱਥੋਂ ਕੱਚਾ ਇਹ ਵੀ ਇੱਥੋਂ ਬਾਹਰ ਜਾਣੀ ਦੀ ਉੱਥੋਂ ਜਾਂ ਜਾੜਾਂ ਤੋਂ ਫੜ ਕੇ ਪਾੜਤਾ ਜੀ।
ਹੂੰ। ਅੱਛਾ।
ਵੀ ਇਸ ਕਰਕੇ ਜੋ ਮਹਾਰਾਜ ਦੀ ਬਾਣੀ 'ਚ ਲਿਖਿਆ ਉਹ ਤਿੰਨ ਕਾਲ ਸੱਤ ਆ। ਜਿਹੜੀ ਬਾਣੀ ਆ ਇਕੱਲੇ ਸਿੱਖਾਂ ਦੀ ਨਹੀਂ, ਸਾਰੇ ਧਰਮਾਂ ਦੀ ਸਾਂਝੀ ਹੈ। ਤੇ ਇਹਨੂੰ ਕੀ ਕਹਿੰਦੇ, ਸਰਬ ਸਾਂਝੀ ਗੁਰਬਾਣੀ।
ਹੂੰ
ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੇ ਮਨ ਆਏ। ਪਰ ਲੱਖ ਲਾਹਨਤ ਉਹਨਾਂ ਮੂਰਖਾਂ ਦੇ ਜਿਹੜੇ ਮਹਾਰਾਜ ਦੀ ਬਾਣੀ ਦੀ ਬੇਅਦਬੀ ਕਰਦੇ ਆ, ਕਿਉਂਕਿ ਉਹ ਬੇਸਮਝੀ ਆ।
ਹੂੰ ਹੂੰ
ਉਹ ਸਮਝ ਲਵੇ ਭੂਤ ਪ੍ਰੇਤ ਸਲੇਡੇ ਇਹ ਸਾਰੇ ਉਹਨਾਂ ਨੂੰ ਚੁੰਬੜਦੇ ਆ ਜਿਹੜੇ ਜਾਣੀ ਦੀ ਗੁਰੂ ਦੇ ਉਲਟ ਚੱਲਦੇ ਆ।
ਹੂੰ
ਇਸ ਕਰਕੇ ਜਾਣੀ ਦੀ ਸੰਗਤਾਂ ਨੂੰ ਬੇਨਤੀ ਆ ਵੀ ਭਾਈ ਗੁਰੂ ਦਾ ਸਤਿਕਾਰ ਤੇ ਗੁਰੂ ਦਾ ਪਿਆਰ ਬਹੁਤ ਜ਼ਰੂਰੀ ਹੈ।
ਹੂੰ।
ਠੀਕ ਹੈ ਜੀ। ਹੋਰ ਕੋਈ ਜਿਹੜੇ ਇਹਨਾਂ ਤੋਂ ਲੋਕ ਤੰਗ ਨੇ ਇਹਨਾਂ ਚੀਜ਼ਾਂ ਤੋਂ, ਉਹਨਾਂ ਨੂੰ ਜਾਂਦੇ ਕੋਈ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੇ ਹੋਵੋਗੇ? ਕਿਉਂਕਿ ਆਪਣੀ ਵੀਡੀਓ ਦੇਖ ਕੇ ਆਪਾਂ ਦੇਖਿਆ ਅਕਸਰ ਕਮੈਂਟ ਜ਼ਰੂਰ ਆਉਂਦੇ ਬਾਬਾ ਜੀ, ਪਰ ਉਹ ਕਈ ਵਾਰ ਬੰਦੇ ਵੀਡੀਓ ਦੇਖ ਕੇ ਉਪਾਅ ਦੇ ਲਈ ਭੱਜਦੇ ਆ, ਫਿਰ ਉਹ ਗਲਤ ਬੰਦੇ ਦੇ ਹੱਥੀਂ ਮਤਲਬ ਫਸ ਜਾਂਦੇ ਆ।
ਹਾਂਜੀ ਹਾਂਜੀ। ਹਾਂ, ਜ਼ਰੂਰੀ ਹੈ ਜੀ, ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਪਹਿਲੀ ਗੱਲ ਹੈ ਜੀ ਕਮੈਂਟ ਜਾਣੀ ਬਹੁਤ ਜ਼ਰੂਰੀ ਕਰਨਾ ਵੀ ਚਾਹੀਦਾ। ਉਹਦਾ ਇਲਾਜ ਆਪਾਂ ਉਸ ਹਿਸਾਬ ਨਾਲ ਅਗਲੀ ਵੀਡੀਓ 'ਚ ਵੀ ਦੇਈਦਾ ਵਾ ਵੀ ਜਿੱਦਾਂ ਹੁਣ ਫਰਜ਼ ਕਰੋ ਆਪਾਂ ਅਖੀਰ 'ਤੇ ਜਾ ਕੇ ਤਿੰਨ ਸ਼ਬਦ ਵਰਤਦੇ, ਭੁੱਖੇ ਨੂੰ ਰੋਟੀ, ਭੁੱਖੇ ਨੂੰ ਰੋਟੀ ਬਹੁਤ ਜ਼ਰੂਰੀ ਆ, ਪਿਆਸੇ ਨੂੰ ਪਾਣੀ ਜ਼ਰੂਰੀ ਹੈ, ਜਿਹਦਾ ਹਿਰਦਾ ਤੜਫ ਰਿਹਾ ਕਿਸੇ ਪਾਸਿਓਂ ਵੀ, ਉਹਦੇ ਲਈ ਗੁਰੂ ਨਾਨਕ ਦੀ ਬਾਣੀ ਜ਼ਰੂਰੀ ਹੈ।
ਹੂੰ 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 ਹੂੰ
ਜਿੱਦਾਂ ਆਪਾਂ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਹੂੰ
ਜੇ ਤਾਂ ਕੋਈ ਹਿੰਦੂ ਵੀਰ ਆ ਤਾਂ ਉਹ ਜਾਣੀ ਦੀ ਜਿਹਨੂੰ ਵੀ ਮੰਨਦਾ, ਚਾਹੇ ਰਾਮ, ਜਿੱਦਾਂ ਮਹਾਰਾਜ ਦੀ ਬਾਣੀ ਦੇ ਸ਼ਬਦ ਆ, ਭਾਈ ਰਾਮ ਕਹੋ ਚਿਤ ਲਾਏ।
ਹੂੰ
ਅਤੇ ਮੁਸਲਮਾਨ ਵੀਰ ਆ, ਜਿੱਦਾਂ ਕਹਿੰਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ
ਜਿਹੜਾ ਜਾਣੀ ਤਾਂਤਰਿਕ ਦੇ ਜਾਂ ਮੁਸਲਮਾਨ ਇਹ ਜਿਹੜੇ ਹੈਗੇ ਆ, ਇਹ ਵੀ ਇਹਦਾ ਇਲਮ ਕਰਦੇ ਆ, ਬਹੁਤ ਇਲਾਜ ਕਰਦੇ ਆ, ਪੰਡਤ ਲਾ ਲਓ, ਪਰ ਉਹ ਜਾਣੀ ਦੀ ਕੋਈ ਵਿਰਲਾ ਹੀ ਆ ਵੀ ਜਿਹੜਾ ਜਾਣੀ ਦੀ ਸੰਗਤ ਨੂੰ ਚੰਗੇ ਪਾਸੇ ਜੋੜਦਾ ਵਾ, ਇਹ ਟੁੱਟਿਆਂ ਨੂੰ ਰੱਬ ਨਾਲ ਜੋੜਦਾ, ਨਹੀਂ ਤਾਂ ਸਾਰੇ।
ਹੂੰ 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 ਹੂੰ। ਨਹੀਂ, ਇਹ ਚੀਜ਼ਾਂ ਹੈਗੀਆਂ ਨੇ ਇਲਮ ਵਗੈਰਾ?
ਹਾਂਜੀ, ਇਹ ਹੈਗੀਆਂ ਨੇ ਜੀ।
ਅੱਛਾ, ਮਤਲਬ ਆਉਂਦੀ ਕਿਸੇ ਕਿਸੇ ਨੂੰ ਆ ਬਾਕੀ।
ਹਾਂਜੀ ਹਾਂਜੀ। ਪਰ ਇਹ ਜਿਹੜੇ ਇਹ ਧਰਮ ਤੋਂ ਉਲਟ ਚੀਜ਼ਾਂ ਵਰਤੀਆਂ ਜਾਂਦੀਆਂ, ਪਰ ਧਰਮ ਦੇ ਨਾਲ ਜੋੜਨਾ ਅਗਲੇ ਨੂੰ, ਅਗਲੇ ਦੇ ਮੁਰਸ਼ਿਦ ਦੇ ਨਾਲ ਜੋੜਨਾ ਸਭ ਤੋਂ ਵੱਡੀ ਗੱਲ ਹੈ ਜੀ।
ਹੂੰ। ਪਰ ਕਈ ਇਹਨਾਂ ਚੀਜ਼ਾਂ ਦਾ ਉਲਟ ਵੀ ਫਾਇਦਾ ਲੈ ਰਹੇ ਆ।
ਫਾਇਦਾ ਲੈਂਦੇ ਆ ਜੀ, ਲੋਕਾਂ ਤੋਂ ਪੈਸੇ ਬਹੁਤ ਖਾਈ ਜਾਂਦੇ ਆ ਅਤੇ ਘਬਰਾਈ ਜਾਂਦੇ ਆ।
ਹੂੰ
ਜਾਣੀ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ, ਸਿਰਫ ਗੁਰੂ ਦੀ ਸ਼ਰਨ 'ਚ ਜਾਣ ਦੀ ਲੋੜ ਹੈ।
ਹੂੰ।
ਯਾਨੀ ਬੰਦਾ ਹੋਰ ਨਹੀਂ ਕੁਛ, ਰਾਮ ਵਾਹਿਗੁਰੂ।
ਵੀ ਬੰਦੇ ਕੋਲੇ ਆਪਣੇ ਆਪ ਕੋਲੇ ਉਪਾਅ ਹੈਗਾ ਇਸ ਚੀਜ਼ ਦਾ।
ਹਾਂਜੀ ਹੈਗਾ ਜੀ, ਬਿਲਕੁਲ ਜੀ, ਇਹਦੇ 'ਚ ਕੋਈ ਜਾਣੀ ਦੀ ਦੋ ਰਾਏ ਨਹੀਂ ਹੈਗੀ।
ਤੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਆਪਾਂ ਦੇਖਿਆ ਰਾਤ ਨੂੰ ਦਬਾਅ ਪੈਂਦਾ, ਉਹ ਕਿਸ ਤਰ੍ਹਾਂ ਦੀ ਘਟਨਾ ਹੁੰਦੀ ਆ?
ਹਾਂਜੀ ਹਾਂਜੀ। ਉਹ ਰਾਤ ਜਾਣੀ ਇਹ ਬਹੁਤ ਜ਼ਿਆਦਾ ਬੰਦਿਆਂ ਨੂੰ ਹੈ ਜੀ, ਬਹੁਤਿਆਂ ਨੂੰ ਪੈਂਦਾ ਵੀ ਸੀ ਅਤੇ ਬਹੁਤਿਆਂ ਦਾ ਐਵੇਂ ਜੋ ਸੱਚ ਹੈ ਜੀ।
ਹੂੰ। ਕੋਈ ਘਟਨਾ?
ਇਹ ਆਪਾਂ ਹੁਣ ਜਾਂਦਾ ਇੱਕ ਨੰਬਰ ਆ ਤਾਂ ਆਪਣੀ ਬਹੁਤ ਚੱਲ ਰਹੀ ਹੈ ਵਧੀਆ, ਦੂਜੀ ਦੋ ਨੰਬਰ ਵਾਲੀ ਤੁਸੀਂ ਪਾਉਣੀ ਹੈ, ਤਿੰਨ ਨੰਬਰ ਵਾਲੀ ਆਪਾਂ ਬਣਾਵਾਂਗੇ, ਉਹਦੇ 'ਚ ਸਾਰਾ ਕੁਛ ਹੀ ਐ ਬਰੀਕੀ ਦੇ ਵਿੱਚ ਬੋਲ ਦੇਵਾਂਗੇ ਜੀ।
ਹੂੰ
ਜੋ ਤੁਹਾਡਾ ਸਵਾਲ ਆ ਨਾ ਜੀ, ਇਹ ਅੱਖੀਂ ਦੇਖਿਆ ਜਾਣ ਦੀ ਹਾਲ ਆ।
ਹੂੰ ਹੂੰ
ਅਤੇ ਨੌਜਵਾਨ ਸੀਗਾ, ਰੋਣ ਲੱਗ ਗਿਆ ਉੱਚੀ ਉੱਚੀ।
ਹੂੰ
ਪਹਿਲਾਂ ਉਹਦਾ ਸਵਾਲ ਹੀ ਇਹ ਸੀ ਵੀ ਕੀ ਭੂਤ ਪ੍ਰੇਤ ਹੁੰਦੇ ਆ ਜਾਂ ਨਹੀਂ।
ਹੂੰ
ਅਤੇ ਫਿਰ ਦਸਮ ਗ੍ਰੰਥ 'ਤੇ ਉਹਨੇ ਬਹਿਸ ਕੀਤੀ। ਅਸੀਂ ਤਾਂ ਜੋ ਬਾਣੀ ਦੇ ਵਿੱਚ ਲਿਖਿਆ ਉਹਦੇ ਤੋਂ ਉਲਟ ਤਾਂ ਜਾਣਾ ਨਹੀਂ ਸੀਗਾ।
ਹੂੰ
ਉਹਨੂੰ ਕਿਹਾ ਵੀ ਤੂੰ ਰਿਸ਼ਤੇਦਾਰ ਬਾਅਦ 'ਚ, ਪਹਿਲਾਂ ਸਾਡਾ ਗੁਰੂ, ਅਸੀਂ ਗੁਰੂ ਦੇ ਸਿਧਾਂਤਾਂ ਤੋਂ ਪਰੇ ਨਹੀਂ ਹੋ ਸਕਦੇ।
ਹੂੰ। ਅੱਛਾ, ਰਿਸ਼ਤੇਦਾਰ ਸੀ ਤੁਹਾਡਾ?
ਹਾਂਜੀ ਹਾਂ। ਅਤੇ ਬਾਅਦ 'ਚ ਯਾਨੀ ਉਹ ਰੋਇਆ, ਫਿਰ ਕਹਿੰਦਾ ਦਬਾਅ ਪੈਦਾ, ਉਹੀ ਜਿਹੜਾ ਤੁਹਾਨੂੰ ਦੱਸਿਆ ਜੀ। ਫਿਰ ਘਰ ਉਹਦਾ ਉੱਚੇ ਪਿੰਡ ਹੈ ਜੀ, ਉੱਚੇ ਪਿੰਡ ਦੇ ਵਿੱਚ ਜਾ ਕੇ ਯਾਨੀ ਉਹਦੇ ਘਰੇ ਅੰਮ੍ਰਿਤ ਵੇਲੇ ਗਏ, ਸਾਰੇ ਪਰਿਵਾਰ ਨੂੰ ਬਿਠਾਇਆ, ਯਾਨੀ ਚੌਂਕੜਾ ਮਾਰ ਕੇ ਪੌਣਾ ਘੰਟਾ ਲੱਗਿਆ ਜਪਜੀ ਸਾਹਿਬ ਦਾ ਪਾਠ ਕਰਨ ਨੂੰ।
ਹੂੰ
ਜਦੋਂ ਜਪਜੀ ਸਾਹਿਬ ਦਾ ਪਾਠ ਕਰਕੇ ਯਾਨੀ ਅਰਦਾਸ ਕੀਤੀ, ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਹੂੰ ਹੂੰ ਹੂੰ। ਹੂੰ।
ਉਹਦਾ ਇੱਕੋ ਹੀ ਸਵਾਲ ਸੀ ਵੀ ਮੇਰੇ ਨਾਲ ਦੇ 50 ਵਾਰੀ ਜਾਣੀ ਦੀ ਮੈਂ ਜਾਣੀ ਦੀ ਵੀਜ਼ਾ ਲਾਇਆ ਪਰ ਲੱਗਿਆ ਨਹੀਂ ਹੈਗਾ, ਮੇਰੇ ਨਾਲ ਦੇ ਇੱਕ ਅੱਧੇ ਜਾਣੀ ਦੀ ਬਾਹਰ ਜਾ ਕੇ ਸੈੱਟ ਵੀ ਹੋ ਗਏ, ਵੀ ਮੈਂ ਇੱਥੇ ਹੀ ਰਹਿ ਗਿਆ।
ਵੀ ਕਰਿਆ ਕਰਾਇਆ ਕਿਸੇ ਨੇ ਕਹਿੰਦੇ
ਹਾਂਜੀ ਹਾਂ, ਵੀ ਕਿਹਾ ਉਹਨੂੰ ਆ ਦਬਾਅ ਪੈਂਦਾ ਸੀਗਾ।
ਹੂੰ।
ਅਤੇ ਘਰੇ ਦੇਖਿਆ, ਘਰੇ ਜਾ ਕੇ ਪਤਾ ਲੱਗ ਐਂ ਮਹਿਸੂਸ ਹੋਣ ਲੱਗ ਜਾਂਦਾ ਵੀ ਹੈ ਕੋਈ ਨਾ ਕੋਈ ਚੀਜ਼।
ਹੂੰ।
ਜਾਂ ਜਦੋਂ ਪਾਠ ਕਰਕੇ ਅਰਦਾਸ ਕੀਤੀ, ਹਾਂਜੀ ਸੀਗੀ, ਅਤੇ ਅੱਜ ਉਹ ਬੰਦਾ ਜਾਣੀ ਦੀ ਬਾਹਰ ਬੈਠਾ ਜੀ, ਅਤੇ ਬਾਹਰੋਂ ਫੋਨ ਵੀ ਕਰਦਾ, ਕਹਿੰਦਾ ਜੀ ਵੀ ਮਹਾਂ ਇੱਕੋ ਹੀ ਗੱਲ ਕਰਨੀ ਆ, ਕੀ ਪੜ੍ਹਨਾ ਮੈਂ?
ਮਤਲਬ ਚੀਜ਼ ਸੀਗੀ ਕੋਈ। ਵਾਹ ਜੀ ਵਾਹ। ਵੀ ਜ਼ਿੰਦਗੀ ਬਚ। ਹੂੰ।
ਸਤਿਗੁਰ ਤੁਮਰੇ ਥਿਰ ਕਰ ਬਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸਾਹ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਹੂੰ।
ਜੇ ਚਰਨ ਫੜਨੇ ਆ ਤਾਂ ਗੁਰੂ ਦੇ ਫੜਨੇ ਆ, ਸਿਫਤ ਕਰਨੀ ਆ ਤਾਂ ਗੁਰੂ ਦੀ ਕਰਨੀ ਆ, ਬੰਦੇ ਦੀ ਨਹੀਂ। ਕਿਉਂ? ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ।
ਹੂੰ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।